ਦਵਾ ਦਿੰਦਾ ਤੈਨੂੰ ਕੁਛ ਮੈਂ।
ਨਾ ਜੈਲੇ, ਮੈਂ ਤਾਂ ਬਾਈ ਕੁਛ ਨਹੀਂ ਸੀ ਲੈਣਾ।
ਨਾ ਬਗਾਨੇ ਨੂੰ ਤਾਂ ਬਥੇਰੀਆਂ ਚਾਹਾਂ ਪੁੱਛਦੀਆਂ, ਕਦੇ ਮੇਰਾ ਵੀ ਖਿਆਲ ਰੱਖ ਲਿਆ ਕਰ।
ਬਾਈ ਮੈਂ ਉਹਨੂੰ ਕਿਹੜੀ ਚਾਹ ਪੁੱਛ ਲਈ, ਉਹ ਤਾਂ ਵਿਚਾਰਾ ਬੰਜਾਰਾ ਲੰਘਿਆ ਜਾਂਦਾ ਸੀ, ਬਾਪੂ ਜੀ ਨੂੰ ਦੇਖ ਕੇ ਆ ਗਿਆ, ਮੈਂ ਘੁੱਟ ਚਾਹ ਦੀ ਬਣਾਤੀ।
ਲੈ ਦਿਉਰ ਲੱਗਦਾ ਤੇਰਾ ਫੇਰ ਬਾਈ ਬਾਈ, ਕਦੇ ਦਿਉਰ ਵੀ ਕਹਿ ਦਿਆ ਕਰ।
ਮੈਂ ਤਾਂ ਬਾਈ ਤੈਨੂੰ ਆਪਦਾ ਭਰਾ ਹੀ ਸਮਝਦੀ ਆ।
ਇਹ ਗਲਤ ਕਰਤਾ ਤੂੰ ਗੱਲ। ਚੱਲ ਕੋਈ ਨਾ, ਤੂੰ ਐਂ ਦੱਸ, ਜੇ ਕੋਈ ਤੈਨੂੰ ਚੀਜ਼ ਦੀ ਲੋੜ ਹੈ ਤਾਂ ਤੈਨੂੰ ਸ਼ਹਿਰੋਂ ਦਵਾ ਲਿਆਊਂ ਮੈਂ।
ਬਾਈ ਜੈਲੇ, ਮੈਂ ਕਹਿਤਾ ਨਾ ਮੇਰਾ ਕਾਸੇ ਨੂੰ ਜੀ ਨਹੀਂ ਕਰਦਾ, ਮੈਂ ਤਾਂ ਕੁਛ ਨਹੀਂ ਲੈਣਾ। ਹੋਰ ਦੱਸ ਬਾਈ ਤੂੰ ਕਿਵੇਂ ਆਇਆ ਸੀ?
ਮੈਂ ਤਾਂ ਬਸ ਊਂ ਹੀ ਆ ਗਿਆ।
ਭਾਬੀ।
ਓਏ ਆ ਕਿੱਧਰੋਂ ਆ ਗਈ?
ਆ ਜਾ ਵੀਰਪਾਲ ਲੰਘਿਆ।
ਮੇਰਾ ਵੀ ਭਾਬੀ ਨਾਲ ਉਨੀ ਪਿਆਰ ਹੈ।
ਨਾ ਤੇਰਾ ਕਾਹਦਾ ਭਾਬੀ ਨਾਲ ਓਨਾ ਪਿਆਰ ਆ? ਖਬਰਦਾਰ ਜੇ ਅੱਜ ਤੋਂ ਬਾਅਦ ਘਰੇ ਆਇਆ। ਜਿੰਨਾ ਚਿਰ ਤਾਇਆ ਜੀ ਨਹੀਂ ਨਾ ਹੁੰਦੇ, ਓਨਾ ਚਿਰ ਘਰੇ ਨਾ ਆਈ। ਪਿਆਰ ਹੋਊਗਾ ਤੇਰੇ ਵੱਡੇ ਵੀਰ ਜੀ ਉਹਨਾਂ ਨਾਲ, ਛੋਟੇ ਵੀਰ ਜੀ ਉਹਨਾਂ ਨਾਲ ਹੋਊਗਾ। ਸਮਝ ਲੱਗ ਗਈ?
ਉਹ ਜਿਵੇਂ ਤੇਰਾ ਪਿਆਰ ਹੈ ਉਵੇਂ ਮੇਰਾ ਪਿਆਰ ਹੈ, ਮੇਰੀ ਕਿਹੜਾ ਦੁਸ਼ਮਣ ਆ ਇਹ?
ਤੁਰ ਜਾ, ਤੁਰ ਜਾ, ਮੇਰੇ ਤੋਂ ਕਿਤੇ ਛਤਰੋਲ ਨਾ ਪਵਾ।
ਚੱਲ ਵੀਰਪਾਲ ਚੁੱਪ ਕਰ।
ਉਹ ਤੈਨੂੰ ਵੀ ਦੇਖ ਲਊ ਮੈਂ ਕੋਈ ਨਾ।
ਆ ਦੇਖ ਲੈ ਭਾਬੀ, ਕਿਵੇਂ ਬੋਲਦਾ ਸੀਗਾ।
ਚੱਲ ਵੀਰਪਾਲ, ਇਹਦੇ ਨਾਲ ਕਾਹਨੂੰ ਬੋਲਣਾ ਸੀ, ਮੈਨੂੰ ਸਾਰਾ ਕੁਛ ਹੀ ਪਤਾ, ਮੈਂ ਕਿਹੜਾ ਕੋਈ ਅਣਜਾਣ ਆ।
ਲੈ,
ਆ ਦੇਖ ਲੈ, ਨਾਲੇ ਸਾਡੇ ਆਪਦੇ ਨੇ ਕਿਵੇਂ ਗੇੜੇ ਮਾਰਦਾ ਫਿਰਦਾ। ਉਹ ਗੱਲ ਆ, ਕਹਿੰਦੇ ਸ਼ਰੀਕ ਉੱਜੜੇ ਵਿਹੜਾ ਮੋਕਲਾ।
ਸਹੀ ਗੱਲ ਆ ਭਾਬੀ। ਮੇਰੀ ਗੱਲ ਸੁਣ, ਬਾਹਲਾ ਤੂੰ ਇਹਨੂੰ ਮੂੰਹ ਨਾ ਲਾਇਆ ਕਰ, ਇਹ ਤਾਂ ਹੈ ਹੀ ਇਹੋ ਜਿਹਾ, ਪਿੰਡ 'ਚ ਇਹਦੇ ਬਹੁਤ ਚਰਚੇ ਨੇਗੇ।
ਨਹੀਂ ਮੈਂ ਇਹਨੂੰ ਕਿੱਥੋਂ ਬੁਲਾ ਕੇ ਰਾਜੀ ਆ, ਆਪ ਹੀ ਆ ਜਾਂਦਾ। ਮੈਨੂੰ ਤਾਂ ਸਾਰੇ ਹੀ ਪਤਾ ਇਹ ਕਿਹੜੀ ਝਾਕ ਤੇ ਆ।
ਇਹ ਤਾਂ ਸ਼ੁਕਰ ਆ ਮੈਂ ਆ ਗਈ, ਕੀ ਪਤਾ ਨਹੀਂ ਤੈਨੂੰ ਕੀ ਹੋਰ ਕੋਈ ਗੱਲਾਂ ਕਹਿੰਦਾ ਹੈ।
ਚੱਲ ਕੋਈ ਨਹੀਂ ਵੀਰਪਾਲ, ਆ ਜਾ ਬਹਿਨੇ ਚਾਹ ਪਾਣੀ ਪੀਂਦੇ।
ਚੱਲ ਆ ਜਾ ਭਾਬੀ।
ਚੱਲ ਆਹ ਪਾਣੀ ਜੱਗ 'ਚ ਹੀ ਪਾ ਦਾਂ।
ਕਿਉਂ ਪਾ ਦੇ ਜੱਗ 'ਚ? ਧਰ ਇੱਥੇ ਪਾ ਦਿਆਂ ਜੱਗ 'ਚ, ਫਾਹਾ ਆਉਂਦਾ ਹੈਗਾ ਫਿਰ ਜੇ ਗੜਬੀ 'ਚ ਪਾਣੀ ਰਹਿ ਜਾਊਗਾ।
ਮੈਂ ਕਹਿੰਦੀ ਸੀ ਜੀ, ਸਾਰਾ ਦਿਨ ਇੰਨੇ ਭਾਂਡੇ ਮਾਂਜਣੇ ਔਖੇ ਨੇ, ਚੱਲ ਜੱਗ 'ਚ ਹੀ ਪਾ ਦਿੰਦੀ।
ਉਹ ਤੂੰ ਭਾਂਡੇ ਮਾਂਜਣ ਜੋਗੀ ਹੈਗੀ ਨਾ, ਹੋਰ ਤੂੰ ਮਾਸਟਰ ਨਹੀਂ ਲੱਗੀ ਹੈਗੀ ਵੀ ਤੂੰ ਡਿਊਟੀ ਤੇ ਜਾਣਾ ਹੈਗਾ, ਗੱਲਾਂ ਕਰਦੀ ਹੈਗੀ।
ਮੈਂ ਤਾਂ ਇਹ ਕਹਿੰਦੀ ਸੀ ਜੀ, ਸਾਰਾ ਦਿਨ ਦਾਰੂ ਪੀ ਪੀ ਕੇ ਢਿੱਡ ਭਰ ਲੈਂਦੇ ਹੋ, ਰੋਟੀ ਖਾ ਲਿਆ ਕਰੋ, ਬਿਮਾਰ ਹੋ ਕੇ ਬਹਿ ਜਾਓਗੇ। ਹੋਰ ਤਾਂ ਹੋਰ ਮੇਰੇ ਬਾਰੇ ਸੋਚ ਲਓ।
ਉਹ ਤੇਰੇ ਬਾਰੇ ਸੋਚਿਆ ਹੀ ਹੈਗਾ ਨਾ, ਤੁਸੀਂ ਮੇਰੇ ਬਾਰੇ ਕਿੰਨਾ ਕੁ ਸੋਚ ਲਿਆ ਹੈ? ਉਹ ਜਦੋਂ ਤੁਹਾਡਾ ਬੁੜਾ ਆਇਆ ਸੀ ਨਾ ਦੇਖਣ, ਮੈਨੂੰ ਪਸੰਦ ਕਰਿਆ ਸੀ ਉਹਨੇ ਮੈਨੂੰ, ਤੇ ਬਾਪੂ ਨੇ ਉਂਗਲ ਲਾ ਕੇ ਕਹਿੰਦਾ ਇਹ ਤਾਂ ਦਾਰੂ ਪੀਂਦਾ ਹੈਗਾ ਕਿ, ਤੇ ਰੁਪਈਆ ਵੱਡੇ ਦੇ ਥੇਲੀ ਤੇ ਧਰਤਾ ਨਾ। ਉਦੋਂ ਨਹੀਂ ਤੁਹਾਨੂੰ ਫਿਕਰ ਸੀਗਾ?
ਫਿਰ ਹੁਣ ਮੈਨੂੰ ਐਂ ਤਾਂ ਦੱਸ ਦੋ, ਇਹਦੇ ਵਿੱਚ ਮੇਰਾ ਕੀ ਕਸੂਰ ਆ?
ਕਸੂਰ ਹੈ ਕਿਉਂ ਨਹੀਂਗਾ ਤੇਰਾ ਹੈ? ਨਾ ਤੂੰ ਨਾ ਉਦੋਂ ਹਾਨ ਪ੍ਰਵਾਨ ਫਿੱਟ ਕੀਤਾ ਨਾ ਬੁੜੇ ਨਾਲ ਤਾਂ ਤੈਨੂੰ ਐ ਲੱਗਿਆ ਵੀ ਮੈਂ ਵਿਆਹ ਕਰਾ ਲਾਂ, ਤੇ ਮੈਂ ਮਰਿਆ ਸੀ ਉਦੋਂ ਹੈ, ਮਰਿਆ ਸੀ ਮੈਂ ਉਦੋਂ।
ਓਏ ਕੰਜਰਾ, ਓ ਕੰਜਰਾ, ਓ ਕੰਜਰਾ, ਸ਼ਰਮ ਮੰਨ ਲਾ ਮਾੜੀ ਮੋਟੀ, ਓ ਸ਼ਰਮ ਮੰਨ ਲਾ।
ਠੀਕ ਹੀ ਹੈ। ਕਾਦੀ ਸ਼ਰਮ ਮੰਨ ਲਾ ਓਏ? ਗੱਲ ਸੁਣਾ ਬੜਿਆ, ਆ ਦਾਰੂ ਮੁੱਕ ਗਈ ਮੇਰੀ, ਪੈਸੇ ਦੇ ਮੈਨੂੰ।
ਮੈਂ ਪੈਸੇ ਤੈਨੂੰ ਕਿੱਥੋਂ ਦੇ ਦਿਆਂ? ਓ ਸ਼ਰਮ ਮੰਨ ਲਾ ਮਾੜੀ ਮੋਟੀ ਸ਼ਰਮ।
ਆ ਹੈਗੇ ਨੇ ਤੇਰੇ ਫੜਾ ਹੈ ਕਿੰਨੇ ਆ ਤੇਰੇ ਕੋਲੇ? ਆਹ ਕੀ ਹੈ?
ਓਏ ਕੰਜਰਾ, ਇਹ ਚਾਹ ਨੂੰ ਲਿਆਉਣ ਵਾਸਤੇ ਰੱਖਿਆ, ਚਾਹ ਗੁੜ ਲਿਆਉਣ ਵਾਸਤੇ ਰੱਖਿਆ ਕੰਜਰਾ।
ਚਾਹ ਕੋਲ ਫੇਰ ਆ ਜਾਊਗਾ, ਪੈਸੇ ਦੇ।
ਤੇ ਰਾਏ ਤੈਨੂੰ ਪੈਸੇ ਦੇ ਦੇ ਤੇਰੇ।
ਕੰਜਰਾ, ਸ਼ਰਮ ਮੰਨ ਮਾੜੀ ਮੋਟੀ ਸ਼ਰਮ।
ਪਾੜਤਾ ਨੋਟ। ਪੜਵਾ ਤਾਂ ਮਰ ਓਏ।
ਉਹ ਤੇਰਾ ਬੇੜਾ ਵਜੇ ਕੰਜਰਾ, ਉਹ ਤੂੰ ਮਰ ਕਿਉਂ ਨਾ ਜਾਵੇਂ, ਮਰ ਕਿਉਂ ਨਾ ਜਾਵੇਂ ਕੰਜਰਾ ਤੂੰ।
ਤੂੰ ਐ ਕੰਜਰ, ਤੂੰ ਹੈਗਾ ਕੰਜਰ।
ਉਹ ਤੂੰ ਪਾ ਛੱਡਿਆ ਮੈਨੂੰ ਤਾਂ ਜਮਾ। ਉਹ ਕੰਜਰਾ, ਇਹ ਤਾਂ ਉਹੀ ਤੂੰ ਹੀ ਮਰ ਜਾਂਦਾ, ਉਹ ਕੋ ਮਰ ਗਿਆ ਮੇਰਾ ਪੁੱਤ, ਉਹ ਤੂੰ ਹੀ ਮਰ ਜਾਂਦਾ ਕੰਜਰਾ। ਓ ਹੋ ਹੋ ਰੱਬਾ।
ਬਾਪੂ ਜੀ, ਅਸਲ ਵਿੱਚ ਤਾਂ ਆਪਣੀ ਦੋਨਾਂ ਦੀ ਕਿਸਮਤ ਮਾੜੀ ਹੈ ਜਿਹੜੇ ਆਹ ਦਿਨ ਦੇਖਣੇ ਪੈ ਰਹੇ ਨੇ।
ਪੁੱਤ ਮੈਂ ਕੀ ਕਰਾਂ, ਮੈਨੂੰ ਤਾਂ ਕੰਜਰ ਨੇ ਜਮੀ ਮਾਰਤਾ ਇਹਨੇ। ਮੈਨੂੰ ਐ ਸੀ ਬੰਦਾ ਬਣ ਜੂ ਇਹ, ਬੰਦਾ ਬਣ ਜੂ, ਇਹ ਨਹੀਂ ਬੰਦਾ ਬਣਦਾ ਪੁੱਤ। ਇਹ
ਦੇਖ ਲਓ ਬਾਪੂ ਜੀ, 100 ਦਾ ਨੋਟ ਚਰਕ ਨੇ ਪਾੜਤਾ ਫੜ ਕੇ। ਨਾਲੇ ਜਦੋਂ ਅਸੀਂ ਮਾਇਆ ਦਾ ਨਿਰਾਦਰ ਕਰਾਂਗੇ, ਫਿਰ ਘਰ 'ਚ ਸੁੱਖ ਸ਼ਾਂਤੀ ਕਿੱਥੋਂ ਹੋਣੀ ਹੈ?
ਉਹ ਪੁੱਤ, ਜਦੋਂ ਬਾੜੀ ਖੇਤ ਨੂੰ ਖਾਣ ਲੱਗ ਗਈ ਨਾ, ਫਿਰ ਉਹ ਘਰ ਨਹੀਂ ਵਸਦਾ ਹੁੰਦਾ। ਮੈਨੂੰ ਪਤਾ ਇਹਦੇ ਲੱਛਣਾਂ ਦਾ ਲੱਗ ਗਿਆ ਸਾਰਾ ਪਤਾ ਮੈਨੂੰ। ਇਹ ਨਹੀਂ ਬਸਦਾ ਹੋਣਾ, ਇਹ ਤਾਂ ਉਜਾੜ ਕੇ ਛੱਡੂ ਆਪਾਂ ਨੂੰ। ਮਾਰਤਾ ਕੰਜਰਾ। ਚੱਲ ਧੀਏ, ਕਰ ਲਾ ਕੰਮ ਮਾੜਾ ਮੋਟਾ ਜਿਹੜਾ ਕਰਨਾ, ਇਹ ਤਾਂ ਕੰਜਰ ਜਿਹੋ ਜਿਹਾ ਹੈਗਾ ਹੈਗਾ। ਉਹ ਕੰਜਰਾ ਤੂੰ ਮਰ ਜਾਏਗਾ। ਬਸ ਪੁੱਤ, ਬਸ ਪੁੱਤ।
ਆਓ।